ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ, ਮਹਾਨ ਯੋਧੇ, ਕਰਨੀ ਵਾਲੇ ਸ਼ਹੀਦ ਧੰਨ ਧੰਨ ਬਾਬਾ ਦੀਪ ਸਿੰਘ ਜੀ, ਜਿਨ੍ਹਾਂ ਦੀ ਮਹਿਮਾ ਕਹਿਣੀ ਕਥਨੀ ਤੋਂ ਬਾਹਰ ਏ। ਖਾਲਸਾ ਜੀ, ਜਦੋਂ ਸ਼ਹੀਦ ਸਿੰਘ ਖੁਸ਼ੀਆਂ ਬਖਸ਼ਦੇ ਨੇ, ਸੱਚੇ ਪਾਤਸ਼ਾਹ ਜੀ, ਸਭ ਦੇ ਘਰ ਵਿੱਚ ਖੁਸ਼ੀਆਂ ਆ ਜਾਂਦੀਆਂ ਨੇ, ਸਭ ਦੇ ਦੁੱਖ ਦਲਿੱਦਰ ਦੂਰ ਹੋ ਜਾਂਦੇ ਨੇ। ਖਾਲਸਾ ਜੀ, ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ, ਜਿਨ੍ਹਾਂ ਦੇ ਅਸਥਾਨ 'ਤੇ ਪ੍ਰਤੱਖ ਰੂਪ ਵਿੱਚ ਕਰਾਮਾਤਾਂ ਵਰਤਦੀਆਂ ਨੇ। ਖਾਲਸਾ ਜੀ, ਉਹ ਵੀ ਠੀਕ ਹੋ ਜਾਂਦੇ ਨੇ। ਜਿਨ੍ਹਾਂ ਮਰੀਜ਼ਾਂ ਨੂੰ ਡਾਕਟਰਾਂ ਨੇ ਵੀ ਜਵਾਬ ਦਿੱਤਾ ਹੁੰਦਾ ਹੈ, ਉਹਨਾਂ ਦੇ ਵੀ ਕਾਰਜ ਰਾਸ ਹੋ ਜਾਂਦੇ ਨੇ। ਜਿਹੜੇ ਹਰ ਪਾਸੇ ਤੋਂ ਹਾਰ ਕੇ ਗੁਰੂ ਮਹਾਰਾਜ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਅਸਥਾਨ 'ਤੇ ਜਾ ਕੇ ਸਿਰ ਝੁਕਾਉਂਦੇ ਨੇ, ਮੱਥੇ ਰਗੜਦੇ ਨੇ ਤੇ ਅਰਦਾਸ ਬੇਨਤੀਆਂ ਕਰਦੇ ਨੇ। ਖਾਲਸਾ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਤੁਹਾਡੇ ਤੋਂ ਬਿਨਾਂ ਸਾਡਾ ਕੋਈ ਸਹਾਰਾ ਨਹੀਂ। ਬਾਬਾ ਜੀ, ਤੁਸੀਂ ਮੈਨੂੰ ਕਿਨਾਰੇ ਲਗਾਉਣਾ ਹੈ ਅਤੇ ਬਾਬਾ ਜੀ ਜ਼ਰੂਰ ਕਿਰਪਾ ਕਰਦੇ ਹਨ। ਖਾਲਸਾ ਜੀ, ਬਹੁਤ ਸਾਰੇ ਲੋਕ ਇੱਦਾਂ ਦੇ ਨੇ ਜੋ ਨਿੰਦਿਆ ਕਰਦੇ ਨੇ ਤੇ ਕਹਿੰਦੇ ਹਨ ਸ਼ਹੀਦ ਸਿੰਘ ਕੁਝ ਨਹੀਂ ਹੁੰਦੇ, ਕਿਸੇ ਨੇ ਨਹੀਂ ਦੇਖੇ। ਖਾਲਸਾ ਜੀ, ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ ਨੇ ਇੰਨੀਆਂ ਕਮਾਈਆਂ ਕੀਤੀਆਂ ਨੇ, ਇੰਨੀਆਂ ਬਖਸ਼ਿਸ਼ਾਂ ਕੀਤੀਆਂ ਨੇ ਕਿ ਐਤਵਾਰ ਨੂੰ ਬਾਬਾ ਜੀ ਦੇ ਅਸਥਾਨ 'ਤੇ ਸ਼ਹੀਦਾਂ ਸਾਹਿਬ ਪੈਰ ਰੱਖਣ ਦੀ ਵੀ ਥਾਂ ਨਹੀਂ ਹੁੰਦੀ। ਅੱਜ ਤੱਕ ਬਾਬਾ ਜੀ ਦੇ ਅਸਥਾਨ ਤੋਂ ਕੋਈ ਖਾਲੀ ਝੋਲੀ ਲੈ ਕੇ ਨਹੀਂ ਮੁੜਿਆ। ਇੰਨੀ ਜ਼ਿਆਦਾ ਸੰਗਤ ਹੁੰਦੀ ਏ। ਬਾਬਾ ਜੀ ਉਹਨਾਂ ਸਭ 'ਤੇ ਕਿਰਪਾ ਕਰਦੇ ਨੇ, ਸਭ ਦੀਆਂ ਝੋਲੀਆਂ ਭਰਦੇ ਨੇ, ਉਹਨਾਂ ਘਰਾਂ ਵਿੱਚ ਵੀ ਬਰਕਤਾਂ ਪੈ ਜਾਂਦੀਆਂ ਨੇ, ਕਿਸੇ ਚੀਜ਼ ਦੀ ਕਮੀ ਨਹੀਂ ਰਹਿੰਦੀ। ਜਿਹੜੀਆਂ ਸੰਗਤਾਂ ਬਾਬਾ ਦੀਪ ਸਿੰਘ ਜੀ ਦੀ ਜੋਤ ਜਗਾਉਂਦੀਆਂ ਨੇ, ਚੁਪਹਿਰੇ ਕੱਟਦੀਆਂ ਨੇ, ਸ਼ਹੀਦਾਂ ਸਿੰਘਾਂ ਨੂੰ ਹਾਜ਼ਰ ਨਾਜ਼ਰ ਸਮਝ ਕੇ ਹਰ ਇੱਕ ਕੰਮ ਕਰਦੀਆਂ, ਉਹਨਾਂ ਦੇ ਕੰਮ ਵਿੱਚ ਕੋਈ ਰੁਕਾਵਟ ਨਹੀਂ ਆਉਂਦੀ। ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ ਦੀ ਮਹਿਮਾ ਕਹਿਣੀ ਕਥਨੀ ਤੋਂ ਬਾਹਰ ਏ। ਖਾਲਸਾ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ ਸ਼ਹੀਦਾਂ ਦੀ ਕੌਮ ਵਿੱਚ ਬਹੁਤ ਵੱਡਾ ਰੁਤਬਾ ਹੈ।
ਖਾਲਸਾ ਜੀ, ਸ਼ਹੀਦਾਂ ਦਾ ਡੁੱਲ੍ਹਦਾ ਖੂਨ, ਸ਼ਹੀਦਾਂ ਦਾ ਤਕਦੀਰ ਬਦਲਤੀ ਕੌਮ ਦੀ ਸਤਿਕਾਰ ਕੀਤਾ ਜਾਂਦਾ ਏ ਖਾਲਸਾ ਜੀ, ਤੇ ਹਮੇਸ਼ਾ ਹੀ ਕੀਤਾ ਜਾਵੇਗਾ। ਜਿਨ੍ਹਾਂ ਨੇ ਆਪਣੀਆਂ ਜਾਨਾਂ ਧਰਮ ਤੋਂ ਤੇ ਪੰਥ ਕੋ ਵਾਰ ਕੇ ਕੁਰਬਾਨ ਕਰ ਦਿੱਤੀਆਂ ਨੇ। ਖਾਲਸਾ ਜੀ, ਇਸ ਲਈ ਸ਼ਹੀਦਾਂ ਦੀ ਕੌਮ ਵਿੱਚ ਹੋਏ ਨੇ। ਖਾਲਸਾ ਜੀ, ਸ਼ਹੀਦਾਂ ਦਾ ਕੌਮ ਵਿੱਚ ਆਉਣਾ ਅਤੇ ਸ਼ਹੀਦੀਆਂ ਸ਼ੁਰੂ ਹੋਈਆਂ ਅਤੇ ਸ਼ਹੀਦੀ ਦਿਹਾੜੇ ਸ਼ੁਰੂ ਹੋਣੇ। ਗੁਰੂ ਅਰਜਨ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਦਾ ਜੀਵਨ ਅਤੇ ਸ਼ਹੀਦੀਆਂ ਕਿੱਥੋਂ ਸ਼ੁਰੂ ਹੋਈਆਂ? ਖਾਲਸਾ ਜੀ, ਸਿੱਖ ਪੰਥ ਦੇ ਪੰਜਵੇਂ ਗੁਰੂ, ਗੁਰੂ ਅਰਜਨ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਜਦੋਂ ਸ੍ਰੀ ਹਰਿਮੰਦਰ ਸਾਹਿਬ ਦਰਬਾਰ ਸਾਹਿਬ ਸਰੋਵਰ ਦਾ ਨੀਂਹ ਪੱਥਰ ਰੱਖਣ ਲੱਗੇ, ਤਾਂ ਮਹਾਰਾਜ ਸੱਚੇ ਪਾਤਸ਼ਾਹ ਜਦੋਂ ਹਰਿਮੰਦਰ ਸਾਹਿਬ ਦੀ ਸ਼ੁਰੂਆਤ ਹੋਣ ਲੱਗੀ ਤੇ ਦੇਖਿਆ ਕਿ ਹੁਣ ਜਿਹੜਾ ਨੀਂਹ ਪੱਥਰ ਦੀ ਪਹਿਲੀ ਇੱਟ ਕਿਸ ਕੋਲੋਂ ਰਖਵਾਈ ਜਾਵੇ। ਇੱਥੋਂ ਪਤਾ ਲੱਗਦਾ ਖਾਲਸਾ ਜੀ, ਗੁਰੂ ਸਾਹਿਬ ਕਿਸੇ ਵੀ ਜਾਤ ਪਾਤ ਨੂੰ ਨਹੀਂ ਦੇਖਦੇ ਸਨ। ਖਾਲਸਾ ਜੀ, ਬਾਬਾ ਜੀ ਬਚਨ ਕਰਦੇ ਸਨ, ਧਰਮ ਮਹਿ ਸ੍ਰੇਸ਼ਟ ਹਰਿ ਕੋ ਨਾਮ ਜਪ ਨਿਰਮਲ ਕਰਮ। ਜਿਨ੍ਹਾਂ ਦੇ ਕਰਮ ਨਿਰਮਲ ਹੁੰਦੇ ਨੇ। ਖਾਲਸਾ ਜੀ, ਸਾਈਂ ਮੀਆਂ ਮੀਰ ਨੂੰ ਗੁਰੂ ਸਾਹਿਬ ਨੇ ਕਿਹਾ, ਸਾਈਂ ਜੀ, ਤੁਸੀਂ ਆਪਣੇ ਹੱਥਾਂ ਨਾਲ ਇਹ ਨੀਂਹ ਪੱਥਰ ਰੱਖੋ। ਅਤੇ ਸਾਈਂ ਜੀ ਨੇ ਅੱਗੋਂ ਕਿਹਾ, ਨਹੀਂ ਗੁਰੂ ਸਾਹਿਬ ਜੀ, ਤੁਸੀਂ ਇੰਨੀਆਂ ਤਾਕਤਾਂ ਦੇ ਮਾਲਕ ਹੋ, ਮਹਾਨ ਸੂਰਮੇ ਸਤਿਗੁਰ ਜੀ, ਤੁਸੀਂ ਆਪ ਤਾਕਤਾਂ ਦੇ ਮਾਲਕ ਬੈਠੇ ਹੋ ਅਤੇ ਮੈਂ ਆਮ ਜਿਹਾ ਸਿੱਖ ਹਾਂ, ਨਿਮਾਣਾ ਜਿਹਾ ਨੀਂਹ ਪੱਥਰ ਰੱਖਾਂਗਾ, ਇਹ ਗੱਲ ਸ਼ੋਭਾ ਨਹੀਂ ਦੇ ਰਹੀ। ਮਹਾਰਾਜ ਜੀ, ਤੁਸੀਂ ਆਪਣੇ ਪਵਿੱਤਰ ਹੱਥਾਂ ਨਾਲ ਨੀਂਹ ਪੱਥਰ ਰੱਖੋ ਇਸ ਸਰੋਵਰ ਦਾ, ਹਰਿਮੰਦਰ ਸਾਹਿਬ ਦਾ। ਖਾਲਸਾ ਜੀ, ਧੰਨ ਧੰਨ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਅੱਗੋਂ ਕਹਿਣ ਲੱਗੇ, ਸਾਈਂ ਜੀ, ਇਹ ਨੀਂਹ ਪੱਥਰ ਤੁਸੀਂ ਹੀ ਰੱਖੋਗੇ। ਅਤੇ ਸਾਈਂ ਜੀ ਨੇ ਅੱਗੋਂ ਗੁਰੂ ਅਰਜਨ ਦੇਵ ਜੀ ਨੂੰ ਮਨ੍ਹਾ ਕਰਕੇ ਕਿਹਾ ਕਿ ਮਹਾਰਾਜ ਜੀ, ਤੁਸੀਂ ਰੱਖੋ। ਫਿਰ ਸੱਚੇ ਪਾਤਸ਼ਾਹ ਗੁਰੂ ਅਰਜਨ ਦੇਵ ਜੀ ਨੇ ਵਚਨ ਕੀਤੇ ਸੀ, ਇਹ ਹਰਿਮੰਦਰ ਸਾਹਿਬ ਦਾ ਨੀਂਹ ਪੱਥਰ ਤੁਸੀਂ ਰੱਖ ਦਿਓ। ਖਾਲਸਾ ਜੀ, ਇੱਕ ਦਿਨ ਆਵੇਗਾ, ਇੱਕ ਦਿਨ ਸਮਾਂ ਆਵੇਗਾ, ਸ਼ਹੀਦਾਂ ਦਾ ਨੀਂਹ ਪੱਥਰ ਅਸੀਂ ਰੱਖਾਂਗੇ।
ਖਾਲਸਾ ਜੀ, ਜਦੋਂ ਫਿਰ ਸਮਾਂ ਆਇਆ, ਸ਼ਹੀਦਾਂ ਦੇ ਸਰਤਾਜ ਗੁਰੂ ਅਰਜਨ ਦੇਵ ਜੀ ਨੇ ਆਪਣੀ ਸ਼ਹਾਦਤ ਦਿੱਤੀ। ਖਾਲਸਾ ਜੀ, ਤੁਹਾਨੂੰ ਪਤਾ ਹੀ ਹੋਣਾ ਕਿ ਗੁਰੂ ਅਰਜਨ ਦੇਵ ਜੀ ਸਿੱਖਾਂ ਦੇ ਪੰਜਵੇਂ ਪਾਤਸ਼ਾਹ, ਜਿਹਨੂੰ ਜਦੋਂ ਤੱਤੀ ਤਵੀ 'ਤੇ ਬਿਠਾ ਕੇ ਨੀਚੇ ਅੱਗ ਲਗਾ ਕੇ ਅਤੇ ਸੀਸ ਵਿੱਚ ਗਰਮ ਰੇਤ ਪਾ ਕੇ ਸ਼ਹੀਦੀ ਦਿੱਤੀ ਸੀ। ਇਸ ਤਰ੍ਹਾਂ ਗੁਰੂ ਅਰਜਨ ਦੇਵ ਜੀ ਨੇ ਸ਼ਹੀਦੀ ਦਾ ਨੀਂਹ ਪੱਥਰ ਰੱਖਿਆ। ਫਿਰ ਗੁਰੂ ਸਾਹਿਬ ਦੇ ਸਿੰਘਾਂ ਨੇ ਸ਼ਹੀਦੀਆਂ ਹੱਸ-ਹੱਸ ਕੇ ਆਪਣੀਆਂ ਜਾਨਾਂ ਤੋਂ ਵਾਰ ਦਿੱਤੀਆਂ। ਉਹਨਾਂ ਦੇ ਵਿੱਚੋਂ ਖਾਲਸਾ ਜੀ ਇੱਕ ਜਿੰਦਾ ਸ਼ਹੀਦ ਸੀ, ਜੋ ਕਿ ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ ਮਹਾਰਾਜ ਸੱਚੇ ਪਾਤਸ਼ਾਹ ਸਨ, ਜਿਨ੍ਹਾਂ ਨੂੰ ਜਿੰਦਾ ਸ਼ਹੀਦ ਦਾ ਖਿਤਾਬ ਮਿਲਿਆ। ਖਾਲਸਾ ਜੀ, ਜਦੋਂ ਹਰਮੰਦਰ ਸਾਹਿਬ ਸਰੋਵਰ ਦੀ ਬੇਅਦਬੀ ਦੀ ਗੱਲ ਆਈ ਤਾਂ ਗੁਰੂ ਅਰਜਨ ਦੇਵ ਮਹਾਰਾਜ ਜੀ ਵਚਨ ਕਰਦੇ ਸੀ, ਸ਼ਹੀਦਾਂ ਦਾ ਨੀਂਹ ਪੱਥਰ ਅਸੀਂ ਰੱਖਾਂਗੇ। ਤੇ ਉਸ ਵੇਲੇ ਖਾਲਸਾ ਜੀ, ਜਦੋਂ ਸਾਈਂ ਮੀਆਂ ਮੀਰ ਦੇ ਹੱਥੀਂ ਹੋਏ ਨੀਂਹ ਪੱਥਰ, ਜੋ ਕਿ ਹਰਮੰਦਰ ਸਾਹਿਬ ਉਸਨੂੰ ਪੂਰਿਆ ਜਾਣ ਲੱਗਾ, ਜਦੋਂ ਹਰਮੰਦਰ ਸਾਹਿਬ ਦੀ ਬੇਅਦਬੀ ਹੋਣ ਲੱਗੀ ਤਾਂ ਉਸ ਸਮੇਂ ਫਿਰ ਸ਼ਹੀਦੀ ਗੁਰੂ ਅਰਜਨ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਨੇ ਨੀਂਹ ਪੱਥਰ ਰੱਖਿਆ ਸੀ। ਫਿਰ ਉਹ ਕੌਮ ਦੇ ਸ਼ਹੀਦਾਂ ਦੇ ਸੂਰਬੀਰ ਧੰਨ ਧੰਨ ਬਾਬਾ ਦੀਪ ਸਿੰਘ ਜੀ ਨਿੱਤਰੇ ਸਨ ਤੇ ਅਨੇਕਾਂ ਸ਼ਹੀਦ ਹੋਰ ਜਥੇ ਮਿਲ ਕੇ ਹਰਮੰਦਰ ਸਾਹਿਬ ਨੂੰ ਆਜ਼ਾਦ ਕਰਵਾਇਆ, ਜਿਸ ਦਾ ਨੀਂਹ ਪੱਥਰ ਸਾਈਂ ਮੀਆਂ ਮੀਰ ਤੋਂ ਰਖਾਇਆ ਸੀ। ਗੁਰੂ ਸਾਹਿਬ ਨੇ ਕਿਹਾ ਸੀ, ਇਸ ਦਾ ਨੀਂਹ ਪੱਥਰ ਤੁਸੀਂ ਰੱਖੋ ਅਤੇ ਸ਼ਹੀਦਾਂ ਦਾ ਨੀਂਹ ਪੱਥਰ ਅਸੀਂ ਰੱਖਾਂਗੇ। ਖਾਲਸਾ ਜੀ, ਉਹ ਫਿਰ ਧੰਨ ਧੰਨ ਬਾਬਾ ਦੀਪ ਸਿੰਘ ਜੀ ਹੋਏ ਹਨ, ਜਿਨ੍ਹਾਂ ਨੇ ਆਪਣੀ ਸ਼ਹੀਦਾਂ ਦੇ ਸ਼੍ਰੀ ਹਰਮੰਦਰ ਸਾਹਿਬ ਦੀ ਬੇਅਦਬੀ ਹੋਣ ਤੋਂ ਰੋਕਿਆ। ਅਤੇ ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ ਨੇ ਆਪਣੇ ਸੀਸ ਗੁਰੂ ਰਾਮਦਾਸ ਮਹਾਰਾਜ ਜੀ ਦੀ ਪਰਿਕਰਮਾ ਵਿੱਚ ਭੇਟ ਕੀਤਾ। ਖਾਲਸਾ ਜੀ, ਇਹ ਕੋਈ ਆਮ ਗੱਲ ਨਹੀਂ ਜਾਂ ਛੋਟੀ ਗੱਲ ਨਹੀਂ, ਕਿਉਂਕਿ ਬਾਬਾ ਦੀਪ ਸਿੰਘ ਜੀ ਗੁਰਬਾਣੀ ਦੇ ਵਿੱਚ ਲੀਨ ਰਹਿੰਦੇ ਸਨ। 24-24 ਘੰਟੇ ਧੰਨ ਧੰਨ ਬਾਬਾ ਦੀਪ ਸਿੰਘ ਜੀ ਨੇ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਆਪ ਆਪਣੇ ਹੱਥੀਂ ਲਿਖੇ ਸਨ ਅਤੇ ਗੁਰਬਾਣੀ ਨੂੰ ਕਿਵੇਂ ਆਪਣੇ ਅੰਦਰ ਲੀਨ ਕੀਤਾ। ਅਤੇ ਬਾਬਾ ਦੀਪ ਸਿੰਘ ਜੀ ਬਚਨ ਕਰਦੇ ਸਨ, ਕਿਨਕਾ ਇੱਕ ਜੀਅ ਬਸਾਵੇ ਤਾਂ ਕੀ ਮਹਿਮਾ ਗਣੀ ਨਾ ਜਾਵੇ।
ਖਾਲਸਾ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ ਨੂੰ ਐਵੇਂ ਥੋੜ੍ਹੀ ਸੰਗਤਾਂ ਨਮਸਕਾਰ ਕਰਦੀਆਂ ਨੇ, ਐਵੇਂ ਥੋੜ੍ਹੀ ਜੈ ਜੈਕਾਰ ਹੁੰਦੀ ਏ। ਉਹਨਾਂ ਨੂੰ ਆਪਣੀਆਂ ਜਾਨਾਂ ਸਿੱਖ ਪੰਥ ਤੋਂ, ਕੌਮ ਤੋਂ ਵਾਰੀਆਂ ਨੇ ਅਤੇ ਗੁਰੂ ਰਾਮਦਾਸ ਜੀ ਦੀਆਂ ਬਖਸ਼ਿਸ਼ਾਂ ਲਈਆਂ ਨੇ। ਇਸ ਕਰਕੇ ਧੰਨ ਧੰਨ ਬਾਬਾ ਦੀਪ ਸਿੰਘ ਜੀ ਅਨੋਖੇ ਅਮਰ ਸ਼ਹੀਦ ਹੋਏ ਨੇ। ਖਾਲਸਾ ਜੀ, ਇਹ ਆਮ ਗੱਲ ਨਹੀਂ ਹੈ। ਬਾਬਾ ਜੀ ਸਾਰੀਆਂ ਸੰਗਤਾਂ ਨੂੰ ਚੜ੍ਹਦੀ ਕਲਾ ਬਖਸ਼ਣ। ਇੱਦਾਂ ਹੀ ਵੀਡੀਓ ਨੂੰ ਦੇਖਣ ਅਤੇ ਸੁਣਨ ਲਈ ਚੈਨਲ ਨੂੰ ਸਬਸਕ੍ਰਾਈਬ ਅਤੇ ਸ਼ੇਅਰ ਜ਼ਰੂਰ ਕਰਨਾ ਜੀ। ਖਾਲਸਾ ਜੀ, ਵੀਡੀਓ ਨੂੰ ਜ਼ਰੂਰ ਸ਼ੇਅਰ ਲਾਈਕ ਕਰਿਆ ਕਰੋ ਤਾਂ ਕਿ ਕਿਸੇ ਵੀਰ ਭੈਣ ਦਾ ਭਲਾ ਹੋ ਸਕੇ, ਉਹ ਗੁਰੂ ਮਹਾਰਾਜ ਦੇ ਲੜ ਲੱਗ ਸਕੇ ਅਤੇ ਗੁਰੂ ਵਾਲਾ ਬਣ ਸਕੇ। ਖਾਲਸਾ ਜੀ, ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।